ਐਡਾ ਖਾਸ ਨਹੀਂ ਸੀ ਹੈਗਾ।
ਹਾਂਜੀ।
ਮਸਲਾ ਤਾਂ ਛੋਟਾ ਸੀ, ਪਰ ਉਹਨਾਂ ਨੇ ਇਹਨੂੰ ਵੱਡਾ ਬਣਾ ਲਿਆ।
ਵੱਡਾ ਬਣਾ ਲਿਆ।
ਉਹਨੇ ਆਪਣੀ ਸਰਪੰਚੀ ਦਾ ਗਰੂਰ ਦਿਖਾ ਲਿਆ ਕਿ ਵੀ ਮੈਂ
ਉਹਨਾਂ ਬੰਦਿਆਂ ਪਰ ਅਰੈਸਟ ਕਰੋ ਤੇ ਫੈਸਲਾ ਬਾਅਦ ਚੋਂ ਕਰਾਂਗੇ। ਅਸੀਂ ਤਾਂ ਫੈਸਲਾ ਬਾਅਦ ਚੋਂ ਕਰਾਂਗੇ, ਪਹਿਲਾਂ ਇਹਨਾਂ ਨੂੰ ਅੰਦਰ ਕਰੋ।
ਮੈਨੂੰ ਦੱਸਣਾ ਤੁਸੀਂ, ਮੈਂ ਤਾਂ ਹੀ ਸੰਭਾਲੂਗਾ ਉਹਨੂੰ।
ਇਹ ਗੱਲ ਨਹੀਂ ਇਹਨਾਂ ਨੇ ਕੁਝ ਕਰਨਾ ਹੈਗਾ।
ਪਹਿਲਾਂ ਸਾਰੀ ਸੰਗਤ ਨੂੰ ਜੈ ਗੁਰਦੇਵ ਸੰਗਤ ਦੇ। ਅੱਜ ਪਿੰਡ ਸਲੋਹ ਦੇ ਵਿੱਚ ਨਗਰ ਕੀਰਤਨ ਅਸੀਂ ਕੱਢ ਰਹੇ ਸੀਗੇ ਤੇ ਕਈ ਦਿਨਾਂ ਤੋਂ ਅਸੀਂ ਮੰਨ ਲਓ ਤਿਆਰੀਆਂ ਕਰ ਰਹੇ ਸੀਗੇ ਤੇ ਚੌਂਕੀਆਂ ਅੱਜ ਲੱਗ ਰਹੀਆਂ ਸੀਗੀਆਂ। ਤੇ ਸਾਡੇ ਜਿਹੜੇ ਮੌਜੂਦਾ ਸਰਪੰਚ ਵਾ, ਉਹਨਾਂ ਦੇ ਮੁੰਡੇ ਨੇ ਪਹਿਲਾਂ ਕੁਛ ਦਿਨ ਪਹਿਲਾਂ ਕੋਈ ਪ੍ਰੋਬਲਮ ਆਈ, ਉੱਥੇ ਆਪਸ ਵਿੱਚ ਹੀ ਲੜੇ ਤੇ ਸਾਡੇ ਮੁੰਡੇ ਕੰਮ ਕਰਦੇ ਸੀਗੇ, ਗੁਰਦੁਆਰਾ ਸਾਹਿਬ ਦੇ ਵਿੱਚ ਪੱਥਰ ਲਗਾਉਂਦੇ ਸੀਗੇ। ਉੱਥੇ ਮੁੰਡੇ ਜਿਹੜੇ ਪ੍ਰਵਾਸੀ ਸੀਗੇ, ਉਹਨਾਂ ਨੇ ਉਹਨਾਂ ਦੇ ਨਾਲ ਉਹਨਾਂ ਧੱਕਾਸ਼ਾਹੀ ਕੀਤੀ, ਉੱਥੇ ਉਹਨਾਂ ਨਾਲ ਲੜਿਆ।
ਉੱਚੀ ਬੋਲੋ ਥੋੜਾ।
ਲੜਨ ਤੋਂ ਬਾਅਦ ਫਿਰ ਹੁਣ ਜਦੋਂ ਇਹਨਾਂ ਦੇ 2-3 ਕੁ ਸਾਲ ਪਹਿਲਾਂ ਵੀ ਇਹਨਾਂ ਦੀ ਲੜਾਈ ਹੋਈ ਸੀਗੀ, ਇਹਨਾਂ ਦੇ ਮੁੰਡੇ ਨੇ ਕਿਹਾ, ਉਦੋਂ ਵੀ ਉਦੋਂ ਸਰਪੰਚ ਨੇ ਕਿਹਾ ਸੀਗਾ ਵੀ ਤੁਸੀਂ ਮੰਨ ਲਓ ਅਸੀਂ ਇਹ ਨਹੀਂ ਦੂਜਾ ਕਰਦੇ ਤੇ ਆਪਣੀ ਜਿਹੜੀ ਸੇਵਾ ਨਹੀਂ ਲੈਂਦੇ ਜਿਹੜੇ ਆਪਣੀ ਪਾਲਕੀ ਦੀ ਸੀਗੀ। ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ, ਪਰ ਲੇਕਿਨ ਹੁਣ ਫਿਰ ਉਹਨਾਂ ਨੇ ਉਹੀ ਗੱਲ ਕੀਤੀ, ਕਹਿੰਦੇ ਅਸੀਂ ਪਾਲਕੀ ਦੀ ਸੇਵਾ ਲੈਣੀ। ਰਾਤੀ ਕੱਲ੍ਹ ਮੇਰੇ ਨਾਲ ਸਰਪੰਚ ਸਾਹਿਬ ਨਾਲ ਗੱਲ ਹੋਈ ਸੀਗੀ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਜਿਹੜਾ ਟਰੈਕਟਰ ਆ ਉਹ ਤੁਸੀਂ ਕੱਢ ਲਓ, ਅਸੀਂ ਜਿਹੜੀ ਪਾਲਕੀ ਦੀ ਨਵਾਂ ਟਰੈਕਟਰ ਲਾਣਾ। ਪਰ ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਫਿਰ ਜਦੋਂ ਅਸੀਂ ਹੁਣ ਗਏ ਸੀਗੇ ਉੱਥੇ, ਉਹਨਾਂ ਦੇ ਘਰ ਗਏ ਤੇ ਨਾਲ ਦੇ ਗੁਆਂਢ ਦੇ ਵਿੱਚ, ਤੇ ਉੱਥੇ ਉਹਨਾਂ ਦੇ ਮੁੰਡਿਆਂ ਦੇ ਪਤਾ ਨਹੀਂ ਹੋ ਸਕਦਾ ਪਹਿਲਾਂ ਉਹਨਾਂ ਦੀ ਮੰਨ ਲਓ ਉਹਨਾਂ ਦੀ ਆਪਸ ਵਿੱਚ ਹੀ ਕੋਈ ਉਹਨਾਂ ਦੀ ਚਾਲ ਸੀ ਜਾਂ ਕਿਸ ਤਰ੍ਹਾਂ ਵੀ ਸੀਗਾ। ਅਸੀਂ ਉੱਥੇ ਨਾਰਮਲ ਗੱਲ ਕਰਨ ਗਏ ਤੇ ਉਹਨਾਂ ਦੇ ਮੁੰਡਿਆਂ ਨੇ ਪ੍ਰਧਾਨ ਨੂੰ ਪਹਿਲਾਂ ਢਾਹ ਲਿਆ, ਪ੍ਰਧਾਨ ਨੂੰ ਕੁੱਟਿਆ ਤੇ ਉਹਨਾਂ ਦਾ ਸਿਰ ਪਾੜਿਆ ਤੇ ਹੋਰ ਵੀ ਮਤਲਬ ਤਿੰਨ ਚਾਰ ਮੁੰਡੇ ਸੀਗੇ, ਉਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ ਤੇ ਕਾਫੀ ਜਿਹੜਾ ਨੁਕਸਾਨ ਹੋਇਆ ਸਾਡੇ ਪ੍ਰਧਾਨ।
ਤੁਹਾਡੇ ਜਿਹੜੇ ਮੌਜੂਦਾ ਸਰਪੰਚ ਹੈ ਤੇ ਤੁਸੀਂ ਇੱਕੋ ਹੀ ਕਾਸਟ ਹੈਗੀ ਤੁਹਾਡੀ?
ਹਾਂਜੀ, ਸਾਡੇ ਇੱਕੋ ਹੀ ਕਾਸਟ ਆ। ਉਹਨਾਂ ਦੀ ਪੂਰੀ ਉਸੇ ਪਹਿਲਾਂ ਪੂਰੀ ਸਪੋਰਟ ਕੀਤੀ ਐਦਾਂ ਦੀ।
ਉਹਨੂੰ ਲੰਘਾ ਦਿਓ ਯਾਰ।
ਸਰਪੰਚ ਬਣਾ ਬੜਾ ਮਾਣ ਬਖਸ਼ਿਆ, ਪਰ ਆਹ ਨਹੀਂ ਸੀ ਪਤਾ ਉਹਨਾਂ ਨੇ ਵੀ ਉਹਨਾਂ ਦੇ ਮੁੰਡੇ ਨੇ ਸਾਡੇ ਨਾਲ ਆਹ ਕੁਛ ਕਰਨਾ ਹੈ, ਇਹ ਨਹੀਂ ਸਾਨੂੰ ਪਤਾ ਸੀ।
ਸ਼ਾਬਾਸ਼।
ਆਪਾਂ ਗੁਰੂ ਮਹਾਰਾਜ ਦੀ ਪਾਲਕੀ ਸਾਹਿਬ ਲੈ ਕੇ ਜਾ ਰਹੇ ਸੀ, ਕੋਈ ਝਗੜਾ ਹੋ ਗਿਆ। ਸਰਪੰਚ ਸਾਹਿਬ ਦਾ ਮੁੰਡਾ ਜਿਹੜਾ ਜੱਸੀ ਆ, ਉਹਨੇ ਪਾਲਕੀ ਸਾਹਿਬ ਛੱਡ ਕੇ, ਗੁਰੂ ਮਹਾਰਾਜ ਦੀ ਛੱਡ ਕੇ ਦਾਤ ਕੱਢ ਕੇ ਲੜਨ ਚਲੇ ਗਿਆ, ਜਿੱਥੋਂ ਮਾਹੌਲ ਸਾਡਾ ਪਿਛਲੀ ਵਾਰ ਵੀ ਖਰਾਬ ਹੋਇਆ। ਉਹਦੇ ਵਿੱਚ ਕੀ ਹੋਇਆ ਸੀਗਾ ਤੇ ਇਹਨਾਂ ਨੇ ਫਿਰ ਉਹਦੀ ਸਜ਼ਾ ਲਈ, ਸਰਪੰਚ ਸਾਹਿਬ ਨੂੰ ਜੋੜੇ ਸਾਫ਼ ਕੀਤੇ ਜਾਣ ਤੇ ਗਾਹਾਂ ਤੇ ਤੁਸੀਂ ਇਹ ਪਾਲਕੀ ਸਾਹਿਬ ਦੀ ਸੇਵਾ ਨਹੀਂ ਦਿੱਤੀ ਜਾਵੇਗੀ। ਉਹੀ ਰੰਜਿਸ਼ ਆ ਵੀ ਸਾਡੇ ਜ਼ਬਰਦਸਤੀ ਗੁੰਡਾਗਰਦੀ ਟਾਈਪ 'ਚ ਸਾਡੀ ਟਰਾਲੀ 'ਚ ਗੁਰੂ ਮਹਾਰਾਜ ਰੱਖਿਆ ਜਾਵੇ। ਸਾਡੇ ਸਾਰੇ ਭਾਈਆਂ ਨੂੰ ਇਹੀ ਸੀਗਾ ਕਿ ਪਿਛਲੀ ਵਾਰ ਤੁਸੀਂ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਆ, ਐਤਕੀ ਤੁਹਾਡੀ ਟਰਾਲੀ 'ਚ ਨਹੀਂ ਰੱਖਣਾ। ਇਹ ਗੁੰਡਾਗਰਦੀ ਨਾਲ ਆਪਣੀ ਟਰਾਲੀ 'ਚ ਪਾਲਕੀ ਸਾਹਿਬ ਸਜਾ ਰਹੇ ਸੀ। ਇਸੇ ਨੂੰ ਲੈ ਕੇ ਸਾਡੇ ਪ੍ਰਧਾਨ ਤੇ ਹਮਲਾ ਕੀਤਾ ਗਿਆ। ਜੋ ਪ੍ਰਧਾਨ ਨੇ ਵਿਰੋਧ ਕੀਤਾ, ਇਹਦੇ ਲੜਕੇ ਨੇ ਹਮਲਾ ਕੀਤਾ। ਮੁੜ ਕੇ ਇਹਨਾਂ ਦੇ ਜਿਹੜੇ ਡੈਡੀ ਆ, ਇਹਨਾਂ ਦਾ ਭਰਾ ਆ, ਇਹਨਾਂ ਸਰਪੰਚ ਸਾਹਿਬ ਦਾ, ਇਹਨਾਂ ਨੇ ਜੱਸੀ, ਇਹਨਾਂ ਨੇ ਆ ਕੇ ਸਾਡੇ ਪ੍ਰਧਾਨ ਦੇ ਸੱਟਾਂ ਚੋਟਾਂ ਮਾਰੀਆਂ, ਹੋਰ ਵੀ ਸਾਡੇ ਹੱਥੋਂ ਪਾਈ ਹੋਏ। ਮੁੜ ਕੇ ਗੁੰਡਾਗਰਦੀ ਟਾਈਪ 'ਚ ਸਾਨੂੰ ਧਮਕੀਆਂ ਦਿੰਦੇ।
ਬਿੰਦਰ, ਤੁਸੀਂ ਪਾਲਕੀ ਸਾਹਿਬ ਜਿਹੜੇ ਆ ਉਹ ਸੁਸ਼ੋਭਿਤ ਕਰ ਲਏ ਸੀ?
ਹਾਂਜੀ, ਤਿਆਰੀਆਂ ਹੋ ਰਹੀਆਂ ਜੀ।
ਪਾਲਕੀ ਸਾਹਿਬ ਨਹੀਂ ਜੀ, ਤਿਆਰੀਆਂ ਹੋ ਰਹੀਆਂ ਸੀ। ਉਹ ਕਹਿੰਦੇ ਸਾਡੇ ਨਾਲ ਜ਼ਬਰਦਸਤੀ ਸਾਡੀ ਟਰਾਲੀ 'ਚ ਰੱਖੀ ਜਾਵੇ।
ਦੇਖੋ ਜੀ, ਇਹ ਮਿੱਥ ਕੇ ਕਿਸੇ ਸ਼ੈ ਦੇ ਨਾਲ ਕੰਮ ਹੋ ਰਿਹਾ।
ਠੀਕ ਹੈ।
ਇਹਨਾਂ ਜਾ ਕੇ ਬਈ ਸਜ਼ਾ ਮੈਨੂੰ ਮਿਲ ਜਾਵੇ, ਗੁਰੂ ਘਰ ਦੀ ਸਜ਼ਾ ਮਿਲ ਜਾਵੇ ਤੇ ਮੈਂ ਉੱਥੇ ਕਰ ਨਹੀਂ ਸਕਦਾ। ਧੱਕੇ ਨਾਲ ਕਿਉਂ ਨਹੀਂ ਆਪਣੀ ਮਾਂ ਪਾਲਕੀ ਨੂੰ ਜਾ ਕੇ ਹੱਥ ਆਪਣਾ ਟਰੈਕਟਰ ਲਾਇਆ, ਕਿਉਂ ਲਾਇਆ? ਜਦ ਸਾਨੂੰ ਪਤਾ ਲੱਗਾ ਮੈਨੂੰ ਸਜ਼ਾ ਮਿਲ ਗਈ, ਮੈਂ ਉੱਥੇ ਜਾ ਨਹੀਂ ਸਕਦਾ, ਮੈਂ ਹੋਰ ਸੇਵਾ ਕਰ ਸਕਦਾ।
ਤੁਸੀਂ ਬਾਈਕਾਟ ਕੀਤਾ ਉਹਨਾਂ ਦਾ?
ਉਹਦਾ ਬਾਈਕਾਟ ਕੀਤਾ ਪਿੰਡ ਸਾਰੇ ਨੇ।
ਕਿੰਨੇ ਚਿਰ ਲਈ? ਕਿੰਨੇ ਚਿਰ ਲਈ?
3 ਸਾਲ ਹੋ ਗਏ ਜੀ, ਤਿੰਨ ਲੜਾਈਆਂ ਕੀਤੀਆਂ ਨਹੀਂ ਗੁਰਦੁਆਰਾ ਢਾਇਆ ਵੀ ਸੀ ਨਹੀਂ, ਪਹਿਲਾਂ ਗੁਰਦੁਆਰਾ
5 ਸਾਲ ਲਈ ਕੀਤਾ ਸੀਗਾ, 3 ਸਾਲ ਹਾਂਜੀ।
5 ਸਾਲ ਲਈ ਬਾਈਕਾਟ ਕੀਤਾ ਹੈ
ਢਵਾਇਆ ਵੀ ਸੀ ਨਹੀਂ, ਉਹਦਾ ਵੀ ਝਾੜ
ਹਾਂਜੀ,
ਤੇ 5 ਕਿੰਨੇ ਸਾਲ ਤੋਂ ਨਹੀਂ ਰਾ
ਲਵਾਇਆ। ਉਦੋਂ ਸਾਬਕਾ ਪ੍ਰਧਾਨ ਸੀ।
3 ਸਾਲ ਹੋ ਗਏ ਜੀ, 3 ਸਾਲ ਹੋ ਗਏ।
ਜੀ।
ਪਿਛਲੀ ਵਾਰੀ ਨੇ ਫਿਰ ਜ਼ਬਰਦਸਤੀ ਕੀਤੀ ਜੀ, ਐਤਕੀ ਉਹੀ ਮਾਹੌਲ ਖਰਾਬ ਕਰ ਰਿਹਾ ਸੀ। ਮੈਂ ਵੀ ਆਪਣੇ ਛੋਟੇ ਗੁਰਦੁਆਰਾ ਸਾਹਿਬ ਸਾਡੇ ਕਲੋਨੀਆਂ ਵਿੱਚ ਮੈਂ ਉਧਰੋਂ ਪ੍ਰਧਾਨ ਆ, ਵੈਲਫੇਅਰ ਮੈਨੇਜਿੰਗ ਕਮੇਟੀ ਪ੍ਰਧਾਨ ਆ।
ਅਜੇ ਸਾਡੇ ਗੁਰਦੁਆਰੇ 'ਚ ਹੋਰ ਹੀ ਨਹੀਂ ਕੰਮ ਕਰਨੇ ਨਗਰ ਕੀਰਤਨ ਵਿੱਚ, ਉਹ ਸਾਡੇ ਕੋਲ ਸਬੂਤ ਸੀ, ਅਸੀਂ ਦੱਸ ਨਹੀਂ ਸਕਦੇ।
ਅਸੀਂ ਪਿਛਲੀ ਵਾਰ ਵੀ ਇਹਨਾਂ ਨੂੰ ਬੜੇ ਪਿਆਰ ਨਾਲ ਸਤਿਕਾਰ ਨਾਲ ਰੱਖਿਆ, ਪਰ ਇਹ ਹਰ ਵਾਰੀ ਗੁੰਡਾਗਰਦੀ ਕਰਦੇ, ਐਤਕੀ ਵੀ ਉਹੀ ਮਾਹੌਲ ਖਰਾਬ।
ਕੋਈ ਰਾਜੀਨਾਮੇ ਦੀ ਕੋਈ ਗੱਲ ਕਦੇ ਨਹੀਂ ਕੀਤੀ?
ਕੋਈ ਨਹੀਂ ਜਿਹਨੇ ਸਾਡੇ ਗੁਰੂ ਮਹਾਰਾਜ ਦੀ ਬੇਅਦਬੀ ਕਰ ਦਿੱਤੀ, ਅਸੀਂ ਰਾਜੀਨਾਮਾ ਕਰਾਂਗੇ?
ਨਹੀਂ ਜੀ, ਬਿਲਕੁਲ ਕੋਈ ਰਾਜੀਨਾਮਾ ਨਹੀਂ।
ਚਲੋ ਠੀਕ ਹੈ,
ਅਸੀਂ ਤਾਂ ਆਪਣੀ ਕੌਮ ਲਈ ਮਰਨੇ ਨੂੰ ਤਿਆਰ ਹਾਂ,
ਠੀਕ ਹੈ।
ਉਹ ਕਹਿੰਦਾ ਮੈਂ ਸਰਪੰਚ ਦਾ ਮੁੰਡਾ ਆ,
ਆਪਣੇ ਗੁਰੂ ਮਹਾਰਾਜ ਲਈ ਮਰਨੇ ਨੂੰ ਤਿਆਰ ਹਾਂ।
ਅੱਛਾ
ਮੇਰੇ ਟਰਾਲੀ ਰੱਖੋ ਜ਼ਬਰਦਸਤੀ।
ਸਾਡੀ ਮੰਗ ਇਹ ਆ ਕਿ ਇਹਦੀ ਸਰਪੰਚੀ ਜਾਵੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਬਾਈਕਾਟ ਕੀਤਾ ਜਾਵੇ ਸਾਡੀ ਕੌਮ ਦੇ ਵਿੱਚੋਂ।
ਮੰਗ ਇਹ ਆ ਜੀ ਇਹਨਾਂ ਦਾ ਕਾਰਵਾਈ ਹੋਣੀ ਚਾਹੀਦੀ। ਹਾਂ, ਇਹਦੇ ਸਰਪੰਚ ਬਿਲਕੁਲ ਜੀ, ਬਿਲਕੁਲ। ਇਹਨਾਂ ਦੀ ਪੰਚਾਇਤੀ ਭੰਗ ਕੀਤੀ ਜਾਵੇ ਸਰਪੰਚ ਦੀ।
ਸਾਡੇ ਗੁਰੂ ਮਹਾਰਾਜ ਦਾ ਇਹਨਾਂ ਦੀ ਪਾਲਕੀ ਦਾ ਰਸਤਾ ਰੋਕਿਆ।
ਭਾਜੀ, ਥੋੜ੍ਹਾ ਜਿਹਾ ਮਾੜਾ ਜਿਹਾ ਮੇਰੇ ਕੋਲ ਨੂੰ ਆ ਜਾਓ।
ਹਾਂ, ਸਾਰਿਆਂ ਦੇ ਤੀਰਥ ਦਾ ਵੀ ਹੁਣ ਆਉਂਦੇ।
ਬੱਬੂ ਪੈਂਟਰ ਲੈ ਕੇ ਆਓ, ਬੱਬੂ ਪੈਂਟਰ। ਇੱਕ ਮਿੰਟ ਯਾਰ,
ਸਾਰਿਆਂ ਦੇ ਲਗਾਉਣੇ, ਸਾਰਿਆਂ ਦੇ।
ਲਿਖਾਤਾ ਲਿਖਾਤਾ।
ਆਓ ਲਿਖਾਤਾ।
ਬਾਕੀ ਉਹਨਾਂ ਦੇ ਨਾਂ ਸੀ ਜਾਈ ਨਾਂ ਨਹੀਂ ਯਾਦ।
ਇਹ ਅਰੈਸਟ ਕਰੋ ਜੀ ਇਹਨਾਂ ਨੂੰ, ਇਹਨਾਂ ਨੂੰ ਸ਼ਾਂਤ ਕਰੋ, ਠੀਕ ਆ ਜੀ। ਉਸ ਤੋਂ ਬਾਅਦ ਐਮਐਲਆਰ ਦੀ ਰਿਪੋਰਟ ਆਉਂਦੀ, ਇਹਦਾ ਪਰਚਾ ਕਰ ਦਿਓ।
ਉਹਦਾ ਸਮਾਜ ਦਾ ਸਿਰ ਪਾੜਿਆ, ਦਾ ਸਿਰ ਪਾੜਿਆ ਉਹਨੇ। ਲਾਡੀ
ਕੀ ਨਾਂ ਉਹਦਾ?
ਲਾਡੀ ਲਾਡੀ ਦਾ ਇੱਟਾਂ ਬਣਾ ਦੇ ਯਾਰ, ਲਾਡੀ ਦੀ ਇੱਟ ਲੱਗੀ ਉਹਦੇ। ਬੁੜੀਆਂ ਨੂੰ ਪੁੱਛ ਲਾ।
ਮੇਰੀ ਗੱਲ ਸੁਣੋ, ਸੁਣੋ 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 ਸੁਣੋ, ਮੇਰੀ ਗੱਲ ਸੁਣੋ। ਤੁਸੀਂ ਨਾ ਜਿਹੜੇ ਲਿਖਾਨ ਨੂੰ ਤੁਸੀਂ ਸਾਰਾ ਭਾਵੇਂ ਪਿੰਡ
ਸਾਰਾ ਹੀ ਨਹੀਂ,
ਨਹੀਂ, ਅਸੀਂ ਸਾਰੇ ਇਕੱਠੇ ਹੀ ਸੀਗੇ ਜੀ।
ਪਹਿਲਾਂ ਮੇਰੀ ਗੱਲ ਸੁਣੋ। ਜਦੋਂ ਝਗੜਾ ਹੋਇਆ, ਦੇਖੋ ਉਹ ਵੀ ਬੰਦੇ ਤੁਹਾਡੇ ਆਪਣੇ ਹੀ ਬੰਦੇ, ਇਹੀ ਗੱਲ ਹੈ ਨਾ। ਦੇਖੋ ਤੁਸੀਂ ਇੱਕ ਪ੍ਰਕਾਸ਼ ਦਿਹਾੜਾ ਮਨਾਉਣ ਦੇ ਜੀ, ਸ਼ਾਂਤੀ ਵਾਲਾ ਕੰਮ ਹੁੰਦਾ ਹੈ। ਲਿਖਾਓ, ਜੇ ਸੱਟਾਂ ਮਾਰੀਆਂ ਉਹਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਉਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਹੈ। ਲੇਕਿਨ ਅਨਨੈਸੈਸਰੀ ਨਾ ਲਿਖਾਇਓ।
ਨਹੀਂ, ਅਨਸੈਸਰੀ ਨਹੀਂ ਹੈਗੀ, ਇੱਕ ਵੀ ਨਹੀਂ।
ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜੋ ਤੁਸੀਂ ਕਹੋਗੇ ਹੋਰ ਬਿਆਨ ਲਿਖਾਓਗੇ।
ਦੇਖੋ ਜੀ, ਮਹਾਰਾਜ ਦਾ ਦਿਹਾੜਾ, ਅਸੀਂ ਝੂਠ ਨਹੀਂ ਅਸੀਂ ਕੁਛ ਸਾਡੀ ਕੋਈ ਉਹਨਾਂ ਦਾ
ਝੂਠ ਨਹੀਂ ਬੋਲਣਾ ਜੀ।
ਸਰ ਉਹੀ ਆ, ਸਿਰਫ ਉਹੀ ਬੰਦੇ ਜਿਨ੍ਹਾਂ ਨੇ
ਪੰਜ ਬੰਦੇ ਹੀ ਆ ਜੀ ਬਸ।
ਤੇ ਹੋਰ ਵਿਅਕਤੀ ਲਿਖਾ ਦਿਓ।
ਲਾਡੀ
ਮੇਰਾ ਫੋਨ ਲਿਖ ਲਓ, ਇੱਥੇ 100 ਫੋਨ ਦੀ ਗੱਲਬਾਤ ਨਹੀਂ ਸਾਡੇ ਜਾਂਦੇ ਨੇ, ਹੋਰ ਗੱਲ।
ਨਹੀਂ ਨਹੀਂ ਨਹੀਂ, ਇਹਨੂੰ ਸਭ ਕੁਝ ਲਿਖਾ ਕੇ ਬਿਆਨ ਲਿਖੋ ਯਾਰ, ਬਿਆਨ ਲਿਖਵਾ ਆਪਣੇ, ਇਹਨੂੰ ਨਾਲ ਲਿਖੋ। ਦੋ ਬੰਦੇ ਚਲੋ ਤੁਸੀਂ ਬਿਆਨ ਲਿਖੋ।
ਸਾਰੇ ਹੈ ਕੀਤਾ ਜੀ। ਸਾਰੀ ਜੋ ਕਾਰਵਾਈ ਸੀਗੀ, ਸਾਰੀਆਂ ਗੱਲਾਂ ਬਾਤਾਂ ਥਾਣੇ 'ਚ ਜਾ ਕੇ ਸਾਰੇ ਵੱਡੇ ਅਫਸਰਾਂ ਦੇ ਨਾਲ ਗੱਲਬਾਤ ਵੀ ਹੋ ਗਈ ਆ। ਉਧਰ ਪ੍ਰਧਾਨ ਸਾਹਿਬ ਦੇ ਕੋਲ ਜਿਹੜਾ ਪ੍ਰਸ਼ਾਸਨ ਪਹੁੰਚ ਕੇ ਜਿਹੜੀ ਕਾਰਵਾਈ ਸੀ ਉਹ ਵੀ ਕਰ ਦਿੱਤੀ ਆ। ਜੋ ਵੀ ਲਿਖਤ ਪੜ੍ਹਤ ਸੀ ਉਹ ਚੱਲ ਰਹੀ ਆ ਔਰ ਤਿੰਨ ਬੰਦੇ ਅਰੈਸਟ ਕਰ ਚੁੱਕੇ ਆ, ਠੀਕ ਹੈ ਜੀ। ਦੋ ਟਰੈਕਟਰ ਅਰੈਸਟ ਕੀਤੇ ਹੋਏ ਆ ਤੇ ਪੰਚਾਇਤ ਸਾਡੇ ਨਾਲ ਆ, ਪੰਚਾਇਤ ਵੀ ਸਾਡੇ ਨਾਲ ਆ ਤੇ ਪ੍ਰਧਾਨ ਸਾਹਿਬ ਦਾ ਫੋਨ ਆ ਗਿਆ ਵੀ ਧਰਨੇ ਨੂੰ ਖਤਮ ਕਰਕੇ ਨਗਰ ਕੀਰਤਨ ਦੀ ਤਿਆਰੀ ਕੀਤੀ ਜਾਵੇ ਤੇ ਪ੍ਰਸ਼ਾਸਨ ਸਾਡੇ ਨਾਲ ਹੋਵੇਗਾ। ਇਸ ਕਰਕੇ ਹੁਣ ਆਪਾਂ ਪ੍ਰਧਾਨ ਸਾਹਿਬ ਦੀ ਗੱਲ ਤੇ ਹੀ, ਜਦ ਤੱਕ ਪ੍ਰਧਾਨ ਨੇ ਨਹੀਂ ਕਿਹਾ ਉਦ ਤੱਕ ਆਪਾਂ ਨਹੀਂ ਕੀਤਾ। ਕਾਰਵਾਈ ਹੋ ਚੁੱਕੀ ਆ ਤੇ ਬਾਕੀ ਬਣਦੀ ਕਾਰਵਾਈ ਨਾਲ ਦੀ ਨਾਲ ਹੁੰਦੀ ਰਹੇਗੀ। ਅਗਰ ਕੋਈ ਪ੍ਰੋਬਲਮ ਹੋਈ ਤਾਂ ਪੰਚਾਇਤ ਸਾਡੇ ਨਾਲ ਆ, ਕਮੇਟੀ ਸਾਡੇ ਨਾਲ ਆ, ਪਿੰਡ ਸਾਡੇ ਨਾਲ ਆ। ਤੇ ਦੁਬਾਰਾ ਸਾਡੇ ਦੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਸੰਬੰਧਿਤ ਸਾਰੀਆਂ ਕਮੇਟੀਆਂ ਆਪਣੇ ਨਾਲ ਆ, ਖਾਸ ਕਰ ਸਾਡੇ ਨਾਲ ਜਿਹੜੇ ਖੜੇ ਹੋਏ ਆ Nawanshahr ਦੀ ਕਮੇਟੀ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ, ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸਾਡੀ ਇੱਜ਼ਤ ਦੇ ਨਾਲ ਇਹ ਕੰਮ ਕਾਰਵਾਈ ਕੀਤੀ ਹੈ। ਅਸੀਂ ਫੇਰ ਦੁਬਾਰਾ ਸਾਰਿਆਂ ਨੇ ਜਾ ਕੇ
ਸੰਤ ਗੁਰਦਾਸ ਮਹਾਰਾਜ ਕੀ ਜੈ। ਆਪਣੀ ਕਰਨੀ ਪ੍ਰੇਮ ਨਾਲ ਹੀ ਚੱਲਣਾ।
ਜਿਹੜਾ ਖਾਸ ਨਹੀਂ ਸੀ ਹੈਗਾ। ਮਸਲਾ ਤਾਂ ਛੋਟਾ ਸੀ, ਪਰ ਉਹਨਾਂ ਨੇ ਇਹਨਾਂ ਨੂੰ ਵੱਡਾ ਬਣਾ ਲਿਆ।
ਵੱਡਾ ਬਣਾ ਲਿਆ।
ਉਹਨੇ ਆਪਣੀ ਸਰਪੰਚੀ ਦਾ ਗਰੂਰ ਦਿਖਾ ਲਿਆ ਕਿ ਵੀ ਮੈਂ ਸਰਪੰਚ ਹੈਗਾ ਆ, ਜਦ ਕਿ ਜਿਹੜੀ ਸਾਡੀ ਸਾਰੀ ਪ੍ਰਬੰਧਕ ਕਮੇਟੀ ਆ, ਉਹਨਾਂ ਦਾ ਫੈਸਲਾ ਅਸੀਂ ਬੈਠ ਕੇ ਕੀਤਾ ਕਿ ਜਿਹੜਾ ਟਰੈਕਟਰ ਹੈਗਾ ਇਸ ਵਾਰ ਜਿਹੜਾ ਆ, ਇਹਨਾਂ ਦੇ ਕਰੈਕਟਰ ਨੂੰ ਦੇਖਦਿਆਂ ਹੋਇਆਂ ਵੀ ਆਪਾਂ ਨੇ ਮੰਗਲ ਦਾ ਲਗਾਉਣਾ ਹੈਗਾ ਟਰੈਕਟਰ ਤੇ ਸਰਪੰਚ ਨੇ ਧੱਕੇ ਦੇ ਨਾਲ ਆਣ ਕੇ ਸਾਡੇ ਕੋਲ ਉੱਥੇ ਟਰਾਲੀ ਲਾ ਦਿੱਤੀ।
ਜੀ,
ਉਹਦੇ ਤੋਂ ਬਾਅਦ ਅਸੀਂ ਕੀ ਕੀਤਾ, ਸਾਡੇ ਕੋਲ ਲਾਡੀ ਨਾਲ ਡਾਕਟਰ ਲਾਡੀ ਉਹ ਆਇਆ, ਕਹਿੰਦਾ ਭਾਜੀ ਕਿ ਆਪਾਂ ਇਹਨਾਂ ਦਾ ਤੁਹਾਡਾ ਬੈਠ ਕੇ ਫੈਸਲਾ ਕਰਵਾ ਦਿੰਦੇ ਆ। ਅਸੀਂ ਉਹਨਾਂ ਦੇ ਘਰ ਬੈਠੇ ਸੀ, ਫੈਸਲਾ ਹੋ ਰਿਹਾ ਸੀ, ਸਾਰਾ ਕੁਝ ਬੜਾ ਸ਼ਾਂਤੀ ਨਾਲ ਹੋ ਰਿਹਾ ਸੀ। ਦੂਸਰਾ ਦਾਤ ਮਾਰ ਦਿੱਤਾ।
ਅੱਛਾ।
ਹਾਂਜੀ, ਕੋਈ ਰੰਜਿਸ਼ ਨਹੀਂ ਸੀ ਸਰਪੰਚ ਨਾਲ, ਕੋਈ ਮੇਰਾ ਦੂਜਾ ਨਹੀਂ ਸੀ, ਤੀਜਾ ਨਹੀਂ ਸੀ, ਕੁਝ ਨਹੀਂ ਸੀ, ਸਿਰਫ ਆਹੀ ਇੱਕ ਮਸਲਾ ਸੀਗਾ।
ਤੇ ਹੁਣ
ਔਰ ਇਹ ਵੀ ਮੇਰਾ ਫੈਸਲਾ ਨਹੀਂ, ਕਮੇਟੀ ਦਾ ਫੈਸਲਾ ਸੀ, ਕਮੇਟੀ ਦਾ ਫੈਸਲਾ ਸੀ, ਮੇਰਾ ਇਕੱਲੇ ਦਾ ਫੈਸਲਾ ਨਹੀਂ ਹੈ ਇਹ। ਔਰ ਉਹ ਸਾਰੀ ਕਮੇਟੀ ਦੇ ਤੁਸੀਂ ਬਿਆਨ ਲੈ ਸਕਦੇ ਆ, ਇਕੱਲੇ ਇਕੱਲੇ ਪਿੰਡ ਦੇ ਵਿੱਚੋਂ ਇਕੱਲੇ ਇਕੱਲੇ ਇੱਕ ਬੰਦਾ ਵੀ ਮੇਰੇ ਖਿਲਾਫ ਹੋਏ ਤਾਂ ਤੁਸੀਂ ਮੇਰੇ 'ਤੇ ਕਾਰਵਾਈ ਕਰੋ।
ਠੀਕ।
ਮੈਂ ਹੁਣ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਜੇ ਮੇਰੀ ਸੱਚ ਦੀ ਆਵਾਜ਼ ਨੂੰ ਨਾ ਉਠਾਇਆ ਨਾ ਤਾਂ ਫਿਰ ਮੈਂ ਉੱਪਰ ਤੱਕ ਜਾਊਂਗਾ, ਜਿੱਥੇ ਤੱਕ ਹੋ ਸਕਦਾ ਮੈਂ ਕਰਾਂਗਾ, ਲੇਕਿਨ ਉਹ ਸਰਪੰਚੀ ਦਾ ਗਰੂਰ ਹੈ ਉਹਨੂੰ ਬਸ।
ਠੀਕ।